ਮੈਂ ਬੇਨਤੀ ਕਰਦਾ ਸਾਡੇ ਪਿਆਰੇ ਮਿੱਤਰ kasif farooqi ਜੀ।
ਅੱਜ ਕੱਲ੍ਹ ਪੈਸਾ ਕਮਾਉਣ ਦੇ ਚੱਕਰ 'ਚ ਭੱਜ ਦੌੜ ਦੀ ਜ਼ਿੰਦਗੀ 'ਚ ਅਸੀਂ ਇੰਨਾ ਵਿਅਸਤ ਹੋ ਚੁੱਕੇ ਹਾਂ ਕਿ ਅਸੀਂ ਆਪਣੀ ਸਿਹਤ ਦਾ ਵੀ ਧਿਆਨ ਨਹੀਂ ਰੱਖਦੇ। ਅਜਿਹੇ 'ਚ haqeeqat tv punjabi ਦੀਆਂ ਵੀਡੀਓ ਜ਼ਰੀਏ ਪੂਰੇ ਦੇਸ਼ ਦੁਨੀਆ 'ਚ ਵਸਦੇ ਲੱਖਾਂ ਹੀ ਲੋਕ ਕੁਦਰਤ ਦੇ ਨਾਲ ਜੁੜ ਚੁੱਕੇ ਹਨ। ਆਪਣੀ ਲੁੱਟ ਤੇ ਆਰਥਿਕ ਮਜਬੂਰੀਆਂ ਖਤਮ ਕਰਕੇ ਕੁਦਰਤ ਪ੍ਰਣਾਲੀ ਦੇ ਨਾਲ ਜੁੜੇ ਨੇ। ਅਜਿਹੇ 'ਚ haqeeqat tv punjabi ਮਾਰਗਦਰਸ਼ਕ ਬਣਿਆ ਹੈ, ਜਿਸ ਦੇ ਚੱਲਦਿਆਂ haqeeqat tv punjabi ਨੂੰ ਦੁਬਈ ਦੇ ਵਿੱਚ ਬੈਸਟ health ਇਨਫੋਰਮੇਸ਼ਨ ਚੈਨਲ ਦਾ ਅਵਾਰਡ ਮਿਲਿਆ ਹੈ। ਜੀ ਹਾਂ, ਦੁਬਈ ਵਿਖੇ ਜਿੱਥੇ ਦੇਸ਼ ਦੁਨੀਆ ਤੋਂ ਚੱਲ ਕੇ ਵੱਡੀਆਂ ਚੋਟੀ ਦੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਉੱਥੇ ਹੀ ਇਸ ਆਯੋਜਨ ਦੇ ਵਿੱਚ haqeeqat tv punjabi ਦੇ ਪ੍ਰਬੰਧਕ ਜਨਾਬ kasif farooqi ਸਾਹਿਬ ਦਾ ਸਨਮਾਨ ਕੀਤਾ ਗਿਆ।
ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਸਾਡੇ ਪਿਆਰੇ ਮਿੱਤਰ kasif farooqi ਜੀ, ਉਹ ਆਪਣੇ ਬੋਲਾਂ ਦੇ ਨਾਲ ਸਾਂਝ ਪਾਉਣਗੇ, ਦੱਸਣਗੇ ਕਿ ਉਹਨਾਂ ਦਾ ਜਿਹੜਾ ਅੱਜ ਦੇ ਇਸ ਸਮਾਰੋਹ ਨੂੰ ਰੱਖਣ ਦੇ ਲਈ ਜੋ ਇਹਦੇ ਪਿੱਛੇ ਮਕਸਦ ਕਿ ਕਾਰੋਬਾਰੀ ਹੈ ਜਿਹੜੇ ਉਹ ਇੱਕ ਦੂਜੇ ਦੇ ਨਾਲ ਆਪੋ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ, ਉਹ ਆਪਣੇ ਇਸ ਪ੍ਰੋਗਰਾਮ ਦੇ ਬਾਰੇ ਵੀ ਆਪਣੇ ਵਿਚਾਰ ਸਾਂਝੇ ਕਰਨਗੇ। kasif farooqi ਜੀ। Thank you brother.
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਪਹਿਲਾਂ ਤੇ ਬਹੁਤ-ਬਹੁਤ ਅਸੀਂ ਮਸ਼ਰੂਕ ਹਾਂ ਔਰ ਬਹੁਤ-ਬਹੁਤ ਅਸੀਂ ਸਵਾਗਤ ਕਰਦੇ ਹਾਂ, ਔਰ ਇਸ ਸਕਸੈਸਫੁਲ ਇਵੈਂਟ ਵਾਸਤੇ ਅ, ਜਿਹੜੇ ਪਿਕਸਲ ਜੌਬ ਔਰ ਪੰਜ ਦਰਿਆ ਸਾਡੇ ਭਰਾਵਾਂ ਦੀ ਜਿਹੜੀ ਟੀਮ ਹੈਗੀ ਹੈ, ਉਹਨੂੰ ਬਹੁਤ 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 ਮੁਬਾਰਕਾਂ। ਸੋ ਮੈਨੂੰ ਲੱਗਦਾ ਹੈ ਕਿ ਇੱਕ ਵੱਡੀ ਸਾਰੀ ਤਾੜੀ ਹੈ ਜਿਹੜੀ ਟੀਮ ਵਾਸਤੇ ਜ਼ਰੂਰ ਵੱਜਣੀ ਚਾਹੀਦੀ ਹੈ। ਅੱਜ ਜੇਕਰ ਅਸੀਂ ਅ, ਜਿਸ ਇਵੈਂਟ ਵਾਸਤੇ, ਜਿਸ ਚੀਜ਼ ਵਾਸਤੇ ਇੱਥੇ ਇਕੱਠੇ ਹੋਏ ਹਾਂ, ਤੇ ਇਹ ਬਹੁਤ ਵੱਡੀ ਓਪਰਚੁਨਿਟੀ ਹੈਗੀ ਹੈ, ਮੌਕਾ ਹੈਗਾ ਕਿ ਅਸੀਂ ਉਹਨਾਂ ਲੋਕਾਂ ਨਾਲ ਜ਼ਰੂਰ ਆਈਡੀਆਜ਼ ਹੈਗੇ ਨੇ ਜਦੋਂ ਇਵੈਂਟ ਹੋ ਖੜਦਾ ਹੈ ਸ਼ੇਅਰ ਕਰੀਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਉੱਚੇ ਉੱਚੇ ਮਕਾਮ ਹਾਸਿਲ ਕੀਤੇ ਨੇ। ਔਰ ਦੁਬਈ ਯੂ ਏ ਈ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਥਾਂ ਹੈਗੀ ਹੈ ਕਿ ਜਿੱਥੇ ਜਾ ਕੇ ਜੇਕਰ ਅਸੀਂ ਮਿਹਨਤ ਕਰੀਏ, ਮਿਹਨਤ, ਇਮਾਨਦਾਰੀ, ਕਿਉਂਕਿ ਤੁਹਾਨੂੰ ਇੱਥੇ ਕਿਸੇ ਤਰ੍ਹਾਂ ਦਾ ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ। ਔਰ ਇਸ ਇਵੈਂਟ ਕਰਵਾਉਣ ਦਾ ਜਿਹੜਾ ਬਹੁਤ ਵੱਡਾ ਮਕਸਦ ਇਹ ਵੀ ਹੈ ਕਿ ਜਿਹੜੇ ਲੋਕਾਂ ਦੇ ਵਿੱਚ ਕੁਝ ਕਰ ਗੁਜ਼ਰਨ ਦਾ ਜਜ਼ਬਾ ਹੈ, ਜਿਨ੍ਹਾਂ ਲੋਕਾਂ ਦੇ ਵਿੱਚ ਅਸੀਂ ਕਹਿ ਲਈਏ ਕਿ ਊਰਜਾ ਹੈ, ਜਿਨ੍ਹਾਂ ਲੋਕਾਂ ਦੇ ਵਿੱਚ ਅਸੀਂ ਕਹਿ ਲਈਏ ਕਿ ਇੰਨੀ ਕੁ ਪਾਵਰ ਹੈ ਕਿ ਉਹ ਦਰਿਆਵਾਂ ਦੇ ਜਿਹੜੇ ਰੁੱਖ ਹੈਗੇ ਨੇ ਉਹ ਮੋੜ ਸਕਦੇ ਨੇ, ਤਾਂ ਮੈਨੂੰ ਲੱਗਦਾ ਕਿ ਸਾਡੇ ਮੁਲਕ ਦੇ ਵਿੱਚ ਵੀ ਬਹੁਤ ਓਪਰਚੁਨਿਟੀਜ਼ ਹੈਗੀਆਂ ਨੇ, ਮੌਕੇ ਹੈਗੇ ਨੇ, ਪਰ ਕੰਪੈਰੀਟਿਵਲੀ ਇੱਥੇ ਜਿਹੜੇ ਮੌਕੇ ਸਾਨੂੰ ਮਿਲਦੇ ਨੇ ਜਾਂ ਮਿਲ ਸਕਦੇ ਨੇ ਉਹ ਸਾਨੂੰ, ਕਿਉਂਕਿ ਜਿਹੜੀ ਦੁਬਈ ਹੈਗੀ ਹੈ ਦੁਨੀਆ ਦੀ ਮੰਡੀ ਹੈ, ਇੱਥੇ ਬੈਠ ਕੇ ਅਸੀਂ ਵਰਲਡ ਵਾਈਡ ਪੂਰੀ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਬਹੁਤ ਈਜ਼ੀਲੀ ਦੇਖ ਸਕਦੇ ਹਾਂ, ਵਾਚ ਸਕਦੇ ਹਾਂ ਤੇ ਉਸ ਨੂੰ ਆਪਣੇ ਬਿਜ਼ਨਸ ਦੇ ਵਿੱਚ, ਆਪਣੇ ਬਿਜ਼ਨਸ ਆਈਡੀਆ ਦੇ ਵਿੱਚ ਅਸੀਂ ਸ਼ਾਮਿਲ ਕਰਕੇ ਬਹੁਤ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਇੱਥੋਂ ਸਿੱਖ ਸਕਦੇ ਹਾਂ। ਸੋ ਕੁੱਲ ਮਿਲਾ ਕੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਜਿਹੜਾ ਇੱਕ ਕੌਲ ਵੀ ਹੈਗਾ ਇੱਕ ਕਿ ਇਸ ਦੁਨੀਆ ਦੇ ਉੱਤੇ ਉਹੀ ਚੀਜ਼ ਹਮੇਸ਼ਾ ਸਲਾਮਤ ਰਹੂਗੀ, ਉਹੀ ਚੀਜ਼ ਹਮੇਸ਼ਾ ਅੱਗੇ ਵਧੂਗੀ ਕਿ ਜਿਹੜੀ ਚੀਜ਼ ਲੋਕਾਂ ਦਾ ਫਾਇਦਾ ਕਰੂਗੀ ਸਾਰੀ ਉਮਰ ਤੱਕ। ਸੋ ਮੈਨੂੰ ਲੱਗਦਾ ਕਿ ਇੱਥੇ ਆਉਣ ਤੋਂ ਬਾਅਦ ਜਿਹੜੇ ਵੀ ਲੋਕ ਇੱਥੇ ਆਏ ਨੇ ਜਾਂ ਇੱਥੇ ਆਉਂਦੇ ਨੇ, ਦੁਬਈ ਹਮੇਸ਼ਾ ਉਹਨਾਂ ਦਾ welcome ਕਰਦਾ ਹੈ, ਉਹਨਾਂ ਨੂੰ ਗਾਈਡ ਵੀ ਕਰਦਾ ਹੈ, ਸਿਸਟਮ ਵੀ ਮੁਹੱਈਆ ਕਰਵਾਉਂਦਾ ਹੈ। ਔਰ ਇੱਕ ਵਾਰ ਫਿਰ ਮੈਂ ਆਪਣੇ ਮਨਜਿੰਦਰ ਭਾਜੀ ਦਾ ਔਰ ਇੱਥੇ ਆਏ ਹੋਏ ਸਾਰੇ ਗੈਸਟਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਔਰ ਖਾਸ ਕਰਕੇ ਸਾਡੇ ਨਾਲ ਜਿਹੜੀ ਸਾਡੀ ਟੀਮ ਵੀ ਹੈਗੀ ਹੈ ਸਾਡੇ ਵੈਦਾਂ ਦੀ, ਚਾਹੇ ਤਰੁਣ ਜੀ ਹੋਣ, ਚਾਹੇ ਕੁੰਦਨ ਸਿੰਘ ਧੀਮਾਨ ਜੀ ਹੋਣ, ਔਰ ਚਾਹੇ ਸਾਡੇ ਜਿਹੜੇ ਪੂਰੇ ਦੁਨੀਆ ਦੇ ਵਿੱਚ ਯੰਗ vaid ਦੇ ਨਾਲ ਜਾਣੇ ਜਾਂਦੇ ਨੇ ਡਾਕਟਰ ਜਗਰੂਪ ਸਿੰਘ ਭੰਗੂ ਜੀ ਵੀ ਹੋਣ, ਉਹਨਾਂ ਨੂੰ ਵੀ ਆਪਾਂ ਮਿਲ ਸਕਦੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਿਸੇ ਤਰੀਕੇ ਦੀ, ਕਿਉਂਕਿ ਕੁਦਰਤ ਨਾਲ ਜੋੜਨਾ ਸਾਡੇ ਜਿਹੜਾ ਪਰਪਸ ਹੈਗਾ, ਸਾਡੇ ਚੈਨਲ ਦਾ ਪਰਪਸ ਹੈਗਾ। ਔਰ ਅੱਲਾ ਦੇ ਫਜ਼ਲ ਨਾਲ, ਉਸ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤੱਕ ਬਹੁਤ ਸਾਰੀਆਂ ਦੁਆਵਾਂ ਜਿਹੜੀਆਂ ਅਸੀਂ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਤੋਂ, ਕਿਉਂਕਿ ਜਦੋਂ ਅਸੀਂ ਕੈਨੇਡਾ ਹੁੰਦੇ ਹਾਂ, ਅਮਰੀਕਾ ਹੁੰਦੇ ਹਾਂ, ਤੇ ਸਾਡਾ ਲਾਈਫ ਸਟਾਈਲ ਹੈ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ। ਅਸੀਂ ਧਰਤੀ ਨੂੰ ਆਪਣੀ ਨੂੰ ਯਾਦ ਕਰਦੇ ਹਾਂ ਤੇ ਫਿਰ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਵੈਦਾਂ ਦੇ ਨੁਸਖੇ ਨੇ, ਫਾਰਮੂਲੇ ਨੇ, ਘਰੇਲੂ ਟੋਟਕੇ ਨੇ, ਬਹੁਤ ਲੋਕ ਨੇ ਜਿਹੜੇ ਉਹਦੇ ਨਾਲ ਫਾਇਦੇਯਾਬ ਹੁੰਦੇ ਨੇ। ਔਰ ਸਾਡਾ ਇੱਥੇ ਆਉਣ ਦਾ ਔਰ ਮਨਜਿੰਦਰ ਭਾਜੀ ਔਰ ਤੁਹਾਡਾ ਵੀ ਭਾਈ ਬਹੁਤ ਬਹੁਤ ਜਿਹੜਾ ਸ਼ੁਕਰੀਆ। ਮੈਂ ਇੱਕ ਵਾਰ ਫੇਰ ਜਾਣ ਲੱਗਿਆ ਇਹੀ ਤੁਹਾਨੂੰ ਗੱਲ ਕਰਾਂਗਾ ਕਿ ਦੁਬਈ ਮੌਕਿਆਂ ਦਾ ਮੁਲਕ ਹੈ, ਦੁਬਈ ਹੈ ਜਿਹੜਾ ਮੌਕਿਆਂ ਦਾ ਮੁਲਕ ਹੈ, ਔਰ ਇਸ ਮੌਕੇ ਨੂੰ ਜਿਹੜਾ ਸਾਨੂੰ ਇੱਥੇ ਦਿੱਤਾ ਹੈ ਪਿਕਸਲ ਜੌਬ ਨੇ ਦਿੱਤਾ ਹੈ, ਪੰਜ ਦਰਿਆ ਦੀ ਟੀਮ ਨੇ ਸਾਨੂੰ ਦਿੱਤਾ ਹੈ, ਤੇ ਮੈਨੂੰ ਲੱਗਦਾ ਉਸ ਨੂੰ ਸਾਨੂੰ ਜਿਹੜਾ ਸਰਫ ਹਾਸਿਲ ਕਰਨਾ ਚਾਹੀਦਾ ਹੈ ਔਰ ਇਸ ਮੌਕੇ ਦਾ ਫਾਇਦਾ ਉਠਾ ਕੇ ਬਹੁਤ ਜਿਹੜੇ ਪਰਸਨੈਲਿਟੀਆਂ ਹੈਗੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਦੀ ਜ਼ਿੰਦਗੀ ਤੋਂ, ਉਹਨਾਂ ਦੇ ਤਜਰਬਿਆਂ ਤੋਂ ਬਹੁਤ ਕੁਝ ਸਾਨੂੰ ਸਿੱਖ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾ ਸਕਦੇ ਨੇ। ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।
ਅੱਜ haqeeqat TV ਪੰਜਾਬੀ ਨੇ ਉਹਨਾਂ ਬੁਲੰਦੀਆਂ ਨੂੰ ਛੋਹਿਆ ਹੈ ਤੇ ਉਸ ਬੁਲੰਦੀਆਂ ਤੇ ਪੁੱਜਾ ਹੈ ਜਿੱਥੇ ਕੋਈ ਕੋਈ ਚੈਨਲ ਪਹੁੰਚਦਾ ਹੈ। ਸੋ ਇਸ ਦੇ ਪਿੱਛੇ ਹਕੀਕਤ ਟੀਵੀ ਪੰਜਾਬੀ ਦੇ ਪਰਿਵਾਰ ਅਤੇ ਪਿਆਰੇ ਦਰਸ਼ਕਾਂ ਦਾ ਡਾਢਾ ਪਿਆਰ ਤੇ ਸਹਿਯੋਗ ਹੈ, ਜਿਨ੍ਹਾਂ ਦੇ ਸਦਕਾ ਹਕੀਕਤ ਟੀਵੀ ਪੰਜਾਬੀ ਨੂੰ ਦੁਬਈ ਦੇ ਵਿੱਚ ਸਨਮਾਨਿਆ ਗਿਆ। ਇਸ ਦੇ ਲਈ ਅਸੀਂ ਆਪਣੇ ਪਿਆਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਤੁਹਾਡਾ ਆਪਣਾ ਹੀ ਚੈਨਲ ਹੈ ਤੇ ਤੁਹਾਡੀ ਬਦੌਲਤ ਤੇ ਤੁਹਾਡੇ ਸਹਿਯੋਗ ਦੇ ਨਾਲ ਇਹ ਉੱਚੇ ਮੁਕਾਮ ਹਾਸਲ ਕੀਤੇ ਗਏ ਨੇ। ਉਮੀਦ ਕਰਦੇ ਹਾਂ ਅੱਗੇ ਵੀ ਤੁਸੀਂ ਐਵੇਂ ਹੀ ਹਕੀਕਤ ਟੀਵੀ ਪੰਜਾਬੀ ਨੂੰ ਪਿਆਰ ਕਰਦੇ ਰਹੋਗੇ ਤੇ ਸਾਥ ਦਿੰਦੇ ਰਹੋਗੇ। Bureau report, Haqeeqat T V Punjabi.